ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰਾਮੁ ਹੈ ਇਕੋ ਜੀਵਨ ਕਥਾ ਸ੍ਰੀਮਾਨ 111 ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਛੰਨਾ ਵਾਲੇ। ਸੰਤ ਮਹਾਰਾਜ ਦੇ ਸਤਿਕਾਰਯੋਗ ਸੰਤ ਬਾਬਾ ਸਾਮ ਸਿੰਘ ਜੀ ਔਰ ਮਾਤਾ ਮਾਤਾ ਕ੍ਰਿਸ਼ਨ ਕੌਰ ਜੀ ਬੰਦਗੀ ਵਾਲੀ ਰੂਹ ਸਨ। ਬਹੁਤ ਆਪਣੇ ਜੀਵਨ ਨੂੰ ਦੁਰਲੱਭ ਸਮਝ ਕੇ ਸ਼ਬਦ ਦੀ ਕਮਾਈ ਕਰਦੇ ਸਨ। ਕੋਈ ਹੰਕਾਰ ਨਹੀਂ, ਕੋਈ ਲੋਭ ਨਹੀਂ, ਕੋਈ ਲਾਲਚ ਨਹੀਂ, ਬੀਰ ਰਸ ਵਿੱਚ ਰਹਿੰਦੇ, ਹਰ ਵੇਲੇ ਹਰ ਵਾਹਿਗੁਰੂ ਦਾ ਸਿਮਰਨ ਕਰਦੇ ਰਹਿੰਦੇ। ਜਿਸ ਵੇਲੇ ਇੱਕ ਬਿਮਾਰ ਬੱਚੇ ਦਾ ਸੰਤ ਮਹਾਰਾਜ ਦੇ ਚਰਨਾਂ ਨੂੰ ਛੂਹਣ ਨਾਲ ਠੀਕ ਹੋ ਜਾਣਾ, ਸੰਤ ਮਹਾਰਾਜ ਦੀ ਦਰਗਾਹੀ ਕਰਨੀ ਨੂੰ ਵੇਖਦਿਆਂ ਸੰਗਤਾਂ 'ਚ ਪ੍ਰੇਮ ਉਤਸ਼ਾਹ ਹੋਣ ਲੱਗਿਆ। ਸੰਤ ਮਹਾਰਾਜ ਸੰਤ ਬਾਬਾ ਸਾਮ ਸਿੰਘ ਜੀ ਦੇ ਹਿਰਦੇ ਵਿੱਚ ਕੋਸੀ ਕਲਾਂ ਵਾਲੀ ਘਟਨਾ ਨੂੰ ਲੈ ਕੇ ਕਾਫੀ ਵੈਰਾਗ ਸੀ। ਸੰਤ ਮਹਾਰਾਜ ਸੰਤ ਬਾਬਾ ਸਾਮ ਸਿੰਘ ਜੀ 2 ਸਾਲ ਦੇ ਕਰੀਬ ਝਾਂਸੀ ਸ਼ਹਿਰ ਵਿਖੇ ਗੁਰੂ ਘਰ ਦੀ ਸੇਵਾ ਕਰਦੇ ਰਹੇ। ਸਾਧ ਸੰਗਤ ਜੀ, ਸ਼ਹਿਰ ਝਾਂਸੀ ਤੋਂ ਨਗਰ ਥਰੀਕੇ ਵਿਖੇ ਜੋ ਸੰਤ ਬਾਬਾ ਸਾਮ ਸਿੰਘ ਜੀ ਦਾ, ਸੰਤ ਬਾਬਾ ਕਿਰਪਾਲ ਸਿੰਘ ਜੀ ਦਾ ਜੱਦੀ ਪਿੰਡ ਸੀ, ਆਉਣਾ ਕੀਤਾ। ਗੁਰਸਿੱਖ ਸੰਗਤਾਂ ਨੂੰ ਜਦੋਂ ਪਤਾ ਲੱਗਾ ਸੰਤ ਬਾਬਾ ਸਾਮ ਸਿੰਘ ਜੀ ਆਏ ਹੈ, ਤੇ ਗੁਰਸਿੱਖ ਸੰਗਤਾਂ ਸੰਤ ਮਹਾਰਾਜ ਦੇ ਅਵਤਾਰ ਦੀਆਂ ਮਾਤਾ ਕਿਸ਼ਨ ਕੌਰ ਜੀ ਨੂੰ ਅਤੇ ਸੰਤ ਬਾਬਾ ਸਾਮ ਸਿੰਘ ਜੀ ਨੂੰ ਵਧਾਈਆਂ ਦਿੰਦੇ ਹਨ, ਖੁਸ਼ੀਆਂ ਦੇ ਮੰਗਲ ਗਾਉਂਦੇ ਹਨ। ਗੁਰਸਿੱਖ ਸੰਗਤਾਂ ਨੇ ਸਾਰਿਆਂ ਨੇ ਰਲ ਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਸੰਤ ਮਹਾਰਾਜ ਜੀ ਦਾ ਆਉਣ ਦੀ ਖੁਸ਼ੀ ਵਿੱਚ। ਸੰਤ ਬਾਬਾ ਸਾਮ ਸਿੰਘ ਜੀ, ਮਾਤਾ ਕਿਸ਼ਨ ਕੌਰ ਜੀ ਔਰ ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਬਾਲਕ ਉਮਰ ਦੇ ਵਿੱਚ ਬਹੁਤ ਜੀਵਾਂ ਦਾ ਉਧਾਰ ਕੀਤਾ। ਸੰਤ ਮਹਾਰਾਜ ਨੇ ਦਰਗਾਹੋਂ ਦਰਗਾਹ ਦੀ ਕਮਾਈ ਲੈ ਕੇ ਮਾਤ ਲੋਕ ਦੇ ਵਿੱਚ ਅਵਤਾਰ ਧਾਰਿਆ ਸੰਗਤਾਂ ਦੇ ਭਲੇ ਵਾਸਤੇ। ਸਾਧ ਸੰਗਤ ਜੀ, ਗੁਰਬਾਣੀ ਤੇ ਸ਼ਰਧਾ ਰੱਖਣੀ, ਗੁਰ ਸ਼ਬਦ ਨਾਲ ਜੋੜਨਾ, ਆਪ ਨਾਮ ਸਿਮਰਨ ਦੀ ਕਮਾਈ ਕਰਨਾ, ਸ਼ਬਦ ਦੀ ਕਮਾਈ ਕਰਨਾ, ਸੇਵਾ ਕਰਨੀ ਅਤੇ ਸੰਗਤਾਂ ਨੂੰ ਨਿਮਰਤਾ ਨਾਲ ਜੋੜਨਾ, ਇਹ ਸਾਧੂ ਦਾ ਗਹਿਣਾ ਹੁੰਦਾ ਹੈ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਥਾਨੀ, ਸੰਤ ਹਮਾਰਾ ਗਹਿਣਾ। ਧੰਨ ਧੰਨ ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।